ਹੈਲੋ ਦੋਸਤੋ, ਮੇਰਾ ਨਾਮ ਮਨਦੀਪ ਹੈ। ਮੈਂ ਇੱਕ ਛੋਟੇ ਜਿਹੇ ਪਿੰਡ ਵਿੱਚ ਵੱਡੀ ਹੋਈ ਹਾਂ, ਜਿੱਥੇ ਮੇਰੀ ਜ਼ਿੰਦਗੀ ਸਾਦੀ ਅਤੇ ਪਰਿਵਾਰਕ ਰਿਸ਼ਤਿਆਂ ਨਾਲ ਭਰੀ ਹੋਈ ਹੈ। ਮੇਰੇ ਵਿਆਹ ਨੂੰ ਪੰਜ ਸਾਲ ਹੀ ਹੋ ਗਏ ਹਨ। ਮੇਰਾ ਪਤੀ ਰਜਿੰਦਰ ਇੱਕ ਮਿਹਨਤੀ ਆਦਮੀ ਹੈ, ਜੋ ਸ਼ਹਿਰ ਵਿੱਚ ਨੌਕਰੀ ਕਰਦਾ ਹੈ ਅਤੇ ਅਕਸਰ ਘਰ ਤੋਂ ਦੂਰ ਰਹਿੰਦਾ ਹੈ। ਉਸ ਨਾਲ ਮੇਰੀ ਜ਼ਿੰਦਗੀ ਸੁਖੀ ਹੈ, ਪਰ ਕਈ ਵਾਰ ਇਕੱਲਾਪਨ ਮੈਨੂੰ ਘੇਰ ਲੈਂਦਾ ਹੈ। ਘਰ ਵਿੱਚ ਸਭ ਨਾਲ ਮੇਰੇ ਸੱਸ-ਸਹੁਰੇ ਅਤੇ ਛੋਟੇ ਦਿਓਰ ਅਰਜਨ ਰਹਿੰਦਾ ਹੈ। ਅਰਜਨ ਮੇਰੇ ਪਤੀ ਤੋਂ ਛੋਟਾ ਹੈ, ਅਜੇ ਨੌਜਵਾਨ ਅਤੇ ਭਰੀ ਜਵਾਨੀ ਵਿੱਚ ਹੈ। ਉਹ ਕਾਲਜ ਵਿੱਚ ਪੜ੍ਹਦਾ ਹੈ ਅਤੇ ਘਰ ਦਿਆਂ ਕੰਮਾਂ ਵਿੱਚ ਮਦਦ ਕਰਦਾ ਹੈ। ਉਸ ਨਾਲ ਮੇਰਾ ਰਿਸ਼ਤਾ ਹਮੇਸ਼ਾ ਭੈਣ-ਭਰਾ ਵਰਗਾ ਰਿਹਾ ਹੈ। ਪਰ ਇੱਕ ਦਿਨ ਸਭ ਕੁਝ ਬਦਲ ਗਿਆ। ਇਹ ਕਹਾਣੀ ਮੇਰੀ ਆਪਣੀ ਹੈ ਜ਼ਿੰਦਗੀ, ਜਿਸ ਵਿੱਚ ਪਿਆਰ, ਰਹੱਸ ਅਤੇ ਉਹ ਪਲ ਸ਼ਾਮਿਲ ਹਨ ਜੋ ਮੈਨੂੰ ਅੱਜ ਵੀ ਯਾਦ ਕਰਕੇ ਰੂਹ ਛੂਹ ਜਾਂਦੇ ਹਨ। ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਉਸ ਦਿਨ ਬਾਰੇ ਦੱਸਾਂਗੀ, ਜਦੋਂ ਮੈਨੂੰ ਪਹਿਲੀ ਵਾਰ ਇਹ ਅਹਿਸਾਸ ਹੋਇਆ ਕਿ ਅਰਜਨ ਮੇਰਾ ਰਿਸ਼ਤਾ ਕੁਝ ਹੋਰ ਵੱਖਰਾ ਹੋ ਰਿਹਾ ਹੈ। ਉਹ ਗਰਮੀਆਂ ਦੇ ਦਿਨ ਸਨ। ਮੇਰਾ ਪਤੀ ਸ਼ਹਿਰ ਗਿਆ ਹੋਇਆ ਸੀ ਅਤੇ ਘਰ ਵਿੱਚ ਸਿਰਫ਼ ਮੈਂ ਅਤੇ ਅਰਜੁਨ ਹੀ ਸਾਂ। ਸੱਸ-ਸਹੁਰੇ ਰਿਸ਼ਤੇਦਾਰਾਂ ਕੋਲ ਗਏ ਹੋਏ ਸਨ। ਮੈਂ ਰਸੋਈ ਵਿੱਚ ਰੋਟੀ ਬਣਾ ਰਹੀ ਸੀ, ਜਦੋਂ ਅਰਜਨ ਅੰਦਰ ਆਇਆ। ਉਸ ਨੇ ਕਿਹਾ, "ਭਾਬੀ, ਪਾਣੀ ਦੀ ਬਾਲਟੀ ਭਰ ਦਿਓ ਨਾ, ਮੈਂ ਨਹਾਉਣਾ।" ਮੈਂ ਹੱਸ ਕੇ ਕਿਹਾ, ਬਾਹਰ ਗਈ ਅਤੇ ਟੁੱਲੂ ਪੰਪ ਤੋਂ ਪਾਣੀ ਪਾਣੀ ਭਰਨ ਲੱਗੀ। ਅਚਾਨਕ ਮੇਰੇ ਪੈਰ ਤਿਲਕ ਗਏ ਅਤੇ ਮੈਂ ਡਿੱਗਣ ਵਾਲੀ ਹੀ ਸੀ। ਅਰਜਨ ਨੇ ਤੇਜ਼ੀ ਨਾਲ ਆ ਕੇ ਮੈਨੂੰ ਫੜ ਲਿਆ। ਉਸ ਦੇ ਹੱਥ ਮੇਰੀ ਕਮਰ ਨੂੰ ਛੂਹ ਰਹੇ ਸਨ ਅਤੇ ਮੇਰੀ ਨਜ਼ਰ ਉਸ ਦੀਆਂ ਅੱਖਾਂ ਵਿੱਚ ਟਿਕ ਗਈ। ਉਹ ਪਲ ਕੁਝ ਸੈਕਿੰਡਾਂ ਦਾ ਸੀ, ਪਰ ਉਸ ਵਿੱਚ ਇੱਕ ਅਜੀਬ ਜਿਹਾ ਅਹਿਸਾਸ ਨਾ ਸਿਰਫ਼ ਸਹਾਰੇ ਅਤੇ ਧੰਨਵਾਦ ਕਹਿ ਕੇ ਅੰਦਰ ਚਲੀ ਗਈ। ਪਰ ਉਸ ਰਾਤ ਮੈਨੂੰ ਨੀਂਦ ਨਹੀਂ ਆਈ। ਮੈਂ ਸੋਚਦੀ ਰਹੀ ਕਿ ਇਹ ਕੀ ਹੋ ਰਿਹਾ ਹੈ? ਕੀ ਇਹ ਗ਼ਲਤ ਹੈ? ਅਗਲੇ ਕਈ ਦਿਨਾਂ ਵਿੱਚ ਅਰਜਨ ਨਾਲ ਮੇਰੀ ਗੱਲਬਾਤ ਵਧੀ। ਉਹ ਮੈਨੂੰ ਕਾਲਜ ਦੀਆਂ ਕਹਾਣੀਆਂ ਸੁਣਾਉਂਦਾ, ਮੈਂ ਉਸ ਨੂੰ ਖਾਣਾ ਬਣਾ ਦਿੰਦੀ। ਇੱਕ ਦਿਨ ਰਾਤ ਨੂੰ ਬਿਜਲੀ ਚਲੀ ਗਈ। ਘਰ ਵਿੱਚ ਅੰਧੇਰਾ ਹੋ ਗਿਆ ਅਤੇ ਮੈਨੂੰ ਡਰ ਲੱਗਣ ਲੱਗ ਗਿਆ। ਮੈਂ ਅਰਜਨ ਨੂੰ ਆਵਾਜ਼ ਮਾਰੀ। ਉਹ ਆਇਆ ਅਤੇ ਕਿਹਾ, "ਭਾਬੀ, ਡਰੋ ਨਾ, ਮੈਂ ਹਾਂ ਨਾ।" ਅਸੀਂ ਵਿਹੜੇ ਵਿੱਚ ਬੈਠ ਗਏ ਅਤੇ ਤਾਰਿਆਂ ਨੂੰ ਵੇਖਣ ਲੱਗੇ। ਉਸ ਨੇ ਮੇਰੇ ਨਾਲ ਆਪਣੇ ਸੁਪਨੇ ਸਾਂਝੇ ਕੀਤੇ ਕਿ ਉਹ ਵੱਡਾ ਆਦਮੀ ਬਣਨਾ ਚਾਹੁੰਦਾ ਹੈ, ਪਰ ਘਰ ਦੀ ਜ਼ਿੰਮੇਵਾਰੀਆਂ ਨੇ ਉਸ ਨੂੰ ਰੋਕ ਰੱਖਿਆ ਹੈ। ਮੈਂ ਉਸ ਨੂੰ ਹੌਸਲਾ ਦਿੱਤਾ। ਉਸ ਰਾਤ ਅਸੀਂ ਬਹੁਤ ਗੱਲਾਂ ਕੀਤੀਆਂ ਅਤੇ ਕੁਝ ਅਹਿਸਾਸ ਹੋਇਆ ਕਿ ਅਰਜਨ ਨਾ ਸਿਰਫ਼ ਛੋਟਾ ਦਿਓਰ, ਬਲਕਿ ਇੱਕ ਸਮਝਦਾਰ ਅਤੇ ਨਰਮ ਦਿਲ ਵਾਲਾ ਨੌਜਵਾਨ ਹੈ। ਪਰ ਇਸ ਸਭ ਇੱਕ ਨੂੰ ਮੈਂ ਲੁਕਾਉਣ ਦੀ ਕੋਸ਼ਿਸ਼ ਕਰ ਰਹੀ ਸੀ। ਕੀ ਉਹ ਵੀ ਇਹ ਮਹਿਸੂਸ ਕਰ ਰਿਹਾ ਸੀ?
ਫਿਰ ਉਹ ਦਿਨ ਆਇਆ ਜਦੋਂ ਸਭ ਕੁਝ ਹੋਰ ਗੂੜ੍ਹਾ ਹੋ ਗਿਆ। ਮੇਰਾ ਪਤੀ ਫ਼ੋਨ ਕਰਕੇ ਕਹਿੰਦਾ ਸੀ ਕਿ ਉਹ ਅਗਲੇ ਹਫ਼ਤੇ ਵਾਪਸ ਆ ਜਾਵੇਗਾ। ਘਰ ਵਿੱਚ ਇੱਕ ਮੇਲਾ ਲੱਗਣ ਵਾਲਾ ਸੀ ਅਤੇ ਅਸੀਂ ਤਿਆਰੀਆਂ ਕਰ ਰਹੇ ਸਾਂ। ਅਰਜਨ ਨੇ ਮੈਨੂੰ ਕਿਹਾ, "ਭਾਬੀ, ਚੱਲੋ ਬਾਜ਼ਾਰ ਜਾ ਕੇ ਕੁਝ ਸਾਮਾਨ ਲੈ ਆਈਏ।" ਅਸੀਂ ਮੋਟਰਸਾਈਕਲ 'ਤੇ ਗਏ। ਰਸਤੇ ਵਿੱਚ ਬਿੱਲੀਆਂ ਵਿੱਚੋਂ ਲੰਘ ਹੋਈਆਂ। ਅਚਾਨਕ ਮੀਂਹ ਪੈਣ ਲੱਗਾ। ਅਸੀਂ ਇੱਕ ਛੋਟੇ ਜਿਹੇ ਝੌਂਪੜੇ ਵਿੱਚ ਛੁਪ ਗਏ। ਮੀਂਹ ਦੀਆਂ ਬੂੰਦਾਂ ਬਾਹਰ ਡਿੱਗ ਰਹੀਆਂ ਸਨ ਅਤੇ ਅਸੀਂ ਭਿੱਜ ਗਏ। ਅਰਜਨ ਨੇ ਆਪਣੀ ਜੈਕਟ ਮੈਨੂੰ ਉਠਾਈ ਅਤੇ ਕਿਹਾ, "ਭਾਬੀ, ਠੰਢ ਨਾ ਲੱਗ ਜਾਵੇ।" ਉਸ ਦੀ ਨਜ਼ਰ ਮੇਰੇ ਵੱਲ ਸੀ ਅਤੇ ਮੈਂ ਵੀ ਉਸ ਵੱਲ ਵੇਖ ਰਹੀ ਸਾਂ। ਉਸ ਪਲ ਵਿੱਚ ਇੱਕ ਚੁੰਬਕੀ ਖਿੱਚ ਸੀ। ਉਸ ਨੇ ਹੌਲੀ ਜਿਹਾ ਮੇਰਾ ਹੱਥ ਫੜ ਲਿਆ ਅਤੇ ਕਿਹਾ, "ਭਾਬੀ, ਤੁਸੀਂ ਬਹੁਤ ਸੋਹਣੇ ਹੋ।" ਮੇਰਾ ਦਿਲ ਧੜਕ ਰਿਹਾ ਸੀ। ਮੈਂ ਉਸ ਨੂੰ ਰੋਕ ਬਾਹਾਂ ਵਿੱਚ ਮੈਂ ਆਪਣੇ ਆਪ ਨੂੰ ਭੁੱਲ ਗਈ। ਪਰ ਅਚਾਨਕ ਮੈਨੂੰ ਯਾਦ ਆਇਆ ਕਿ ਇਹ ਗ਼ਲਤ ਹੈ। ਮੈਂ ਪਿੱਛੇ ਹਟ ਗਈ ਅਤੇ ਕਿਹਾ, "ਅਰਜਨ।" ਅਸੀਂ ਵਾਪਸ ਗਏ। ਪਰ ਉਸ ਦਿਨ ਤੋਂ ਘਰ ਵਿੱਚ ਇੱਕ ਅਜੀਬ ਜਿਹਾ ਰਹੱਸ ਛਾ ਗਿਆ। ਅਸੀਂ ਇੱਕ-ਦੂਜੇ ਨੂੰ ਵੇਖਦੇ, ਪਰ ਗੱਲ ਨਹੀਂ ਕਰਦੇ। ਕੀ ਇਹ ਪਿਆਰ ਸੀ ਜਾਂ ਸਿਰਫ਼ ਆਕਰਸ਼ਣ? ਹੌਲੀ-ਹੌਲੀ ਸਮਾਂ ਬੀਤਦਾ ਗਿਆ। ਮੇਰਾ ਪਤੀ ਵਾਪਸ ਆ ਗਿਆ ਅਤੇ ਜ਼ਿੰਦਗੀ ਆਮ ਵਾਂਗ ਚੱਲਣ ਲੱਗੀ। ਪਰ ਅਰਜਨ ਮੇਰੀ ਨਜ਼ਰ ਮਿਲਾਉਂਦਾ ਰਹਿੰਦਾ। ਇੱਕ ਰਾਤ ਜਦੋਂ ਸਾਰੇ ਸੌਂ ਰਹੇ ਸੀ, ਮੈਂ ਪਾਣੀ ਪੀਣ ਲਈ ਉੱਠੀ। ਰਸੋਈ ਵਿੱਚ ਅਰਜਨ ਵੀ ਆ ਗਿਆ। ਉਸ ਨੇ ਹੌਲੀ ਆਵਾਜ਼ ਵਿੱਚ ਕਿਹਾ, "ਭਾਬੀ, ਤੁਹਾਡੇ ਬਿਨਾਂ ਨਹੀਂ ਰਹਿ ਸਕਦਾ।" ਮੇਰੇ ਵਿੱਚ ਵੀ ਉਹੀ ਭਾਵਨਾ ਸਨ। ਅਸੀਂ ਗੱਲਾਂ ਕੀਤੀਆਂ ਅਤੇ ਆਪਣੇ ਦਿਲ ਦੀਆਂ ਗੱਲਾਂ। ਉਸ ਨੇ ਦੱਸਿਆ ਕਿ ਉਹ ਮੈਨੂੰ ਪਹਿਲੇ ਦਿਨ ਤੋਂ ਹੀ ਪਸੰਦ ਕਰਦਾ ਸੀ, ਪਰ ਰਿਸ਼ਤੇ ਦੇ ਕਾਰਨ ਚੁੱਪ ਰਹਿੰਦਾ ਸੀ। ਮੈਂ ਵੀ ਆਪਣੇ ਇਕੱਲੇਪਨ ਬਾਰੇ ਦੱਸਿਆ। ਉਹ ਰਾਤ ਅਸੀਂ ਇੱਕ-ਦੂਜੇ ਨੂੰ ਨੇੜੇ ਆਉਣ ਦਿੱਤਾ। ਉਸ ਦੇ ਛੂਹਣ ਨਾਲ ਮੇਰੀ ਰੂਹ ਵਿੱਚ ਇੱਕ ਨਵੀਂ ਊਰਜਾ ਆ ਗਈ। ਅਸੀਂ ਉਹ ਪਲ ਸਾਂਝੇ ਕੀਤੇ ਜੋ ਪਿਆਰ ਅਤੇ ਨੇੜਤਾ ਨਾਲ ਭਰੇ ਹੋਏ ਸਨ। ਕੀ ਕੋਈ ਜਾਣ ਜਾਵੇਗਾ? ਅਸੀਂ ਫ਼ੈਸਲਾ ਕੀਤਾ ਕਿ ਇਹ ਸਾਡਾ ਰਾਜ਼ ਰਹੇਗਾ। ਅਗਲੇ ਮਹੀਨੇ ਵਿੱਚ ਅਸੀਂ ਚੋਰੀ-ਚੋਰੀ ਮਿਲਦੇ ਰਹੇ, ਕਦੇ ਖੇਤਾਂ ਵਿੱਚ, ਕਦੇ ਰਾਤਾਂ ਨੂੰ। ਹਰ ਮੁਲਾਕਾਤ ਵਿੱਚ ਰੋਮਾਂਸ ਵਧਦਾ ਗਿਆ। ਇੱਕ ਵਾਰ ਜਿਹੀ ਝੀਲ ਸੀ। ਅਸੀਂ ਉੱਥੇ ਉੱਠ ਕੇ ਬੈਠ ਗਏ, ਗੱਲਾਂ ਕੀਤੀਆਂ। ਅਰਜਨ ਨੇ ਆਪਣਾ ਫੁੱਲਾਂ ਦਾ ਗੁਲਦਸਤਾ ਬਣਾ ਕੇ ਦਿੱਤਾ। ਉਸ ਨੇ ਕਿਹਾ, "ਭਾਬੀ, ਤੁਸੀਂ ਮੇਰੀ ਜ਼ਿੰਦਗੀ ਹੋ।" ਮੈਂ ਉਸ ਨੂੰ ਗਲੇ ਲਗਾ ਲਿਆ। ਉਹ ਪਲ ਬਹੁਤ ਸੁੰਦਰ ਸੀ, ਪ੍ਰਕਿਰਤੀ ਦੇ ਵਿੱਚ ਪਿਆਰ ਨਾਲ ਭਰਿਆ। ਪਰ ਅਚਾਨਕ ਇੱਕ ਆਦਮੀ ਸੀ ਜੋ ਲੱਕੜਾਂ ਲੈਣ ਆਇਆ ਸੀ। ਅਸੀਂ ਡਰ ਗਏ ਕਿ ਉਸ ਨੇ ਸਾਨੂੰ ਵੇਖ ਲਿਆ ਸੀ। ਇਹ ਰਹੱਸ ਨੇ ਸਾਡੇ ਪਿਆਰ ਨੂੰ ਹੋਰ ਵੀ ਰੋਮਾਂਚਕ ਬਣਾ ਦਿੱਤਾ ਸੀ। ਅਸੀਂ ਵਾਪਸ ਆਏ ਅਤੇ ਫ਼ੈਸਲਾ ਕੀਤਾ ਕਿ ਹੋਰ ਸਾਵਧਾਨ ਰਹਾਂਗੇ। ਇੱਕ ਵਾਰ ਮੇਰੇ ਪਤੀ ਨੂੰ ਸ਼ੱਕ ਹੋ ਗਿਆ। ਉਹ ਅਚਾਨਕ ਘਰ ਆ ਗਿਆ ਅਤੇ ਵੇਖਿਆ ਕਿ ਅਰਜਨ ਅਤੇ ਮੈਂ ਇੱਕ ਨਾਲ ਬੈਠੇ ਹਾਂ, ਗੱਲਾਂ ਕਰਦੇ ਹਾਂ। ਉਸ ਨੇ ਪੁੱਛਿਆ, "ਕੀ ਗੱਲ ਹੈ?" ਅਸੀਂ ਝੂਠ ਬੋਲ ਕੇ ਟਾਲ ਦਿੱਤਾ।
ਪਰ ਉਸ ਰਾਤ ਮੈਨੂੰ ਡਰ ਲੱਗਾ ਕਿ ਸਾਡਾ ਰਾਜ਼ ਖੁੱਲ੍ਹ ਜਾਵੇਗਾ। ਅਰਜਨ ਨੇ ਮੈਨੂੰ ਹੌਸਲਾ ਦਿੱਤਾ ਅਤੇ ਕਿਹਾ, "ਭਾਬੀ, ਅਸੀਂ ਇੱਕ-ਦੂਜੇ ਲਈ ਹਾਂ। ਕੁਝ ਨਹੀਂ ਹੋਵੇਗਾ।" ਉਸ ਦੇ ਸ਼ਬਦਾਂ ਮੈਨੂੰ ਤਾਕਤ ਦਿੱਤੀ। ਅਸੀਂ ਆਪਣੇ ਪਿਆਰ ਨੂੰ ਲੁਕੋ ਕੇ ਰੱਖਿਆ, ਪਰ ਉਹ ਹਰ ਦਿਨ ਵਧਦਾ ਗਿਆ। ਅੰਤ ਵਿੱਚ, ਇੱਕ ਦਿਨ ਅਸੀਂ ਫ਼ੈਸਲਾ ਕੀਤਾ ਕਿ ਅਸੀਂ ਇਸ ਰਿਸ਼ਤੇ ਨੂੰ ਅੱਗੇ ਵਧਾਵਾਂਗੇ। ਅਰਜਨ ਨੇ ਕਿਹਾ ਕਿ ਉਹ ਮੈਨੂੰ ਛੱਡ ਕੇ ਨਹੀਂ ਜਾ ਸਕਦਾ, ਪਰ ਸਮਾਜ ਅਤੇ ਪਰਿਵਾਰ ਦੇ ਕਾਰਨ ਇਹ ਮੁਸ਼ਕਲ ਸੀ। ਅਸੀਂ ਚੋਰੀ-ਚੋਰੀ ਮਿਲਦੇ ਰਹੇ ਅਤੇ ਉਹ ਪਲ ਸਾਂਝੇ ਕੀਤੇ ਜੋ ਨੇੜਤਾ ਅਤੇ ਪਿਆਰ ਨਾਲ ਭਰੇ ਹੋਏ ਸੀ। ਉਸ ਦੀਆਂ ਬਾਹਾਂ ਵਿੱਚ ਮੈਂ ਆਪਣੇ ਆਪ ਨੂੰ ਪੂਰੀ ਤਰ੍ਹਾਂ ਸਮਰਪਿਤ ਕਰ ਦਿੰਦੀ। ਉਹ ਨਰਮੀ ਨਾਲ ਮੈਨੂੰ ਛੂੰਹਦਾ ਅਤੇ ਮੈਂ ਉਸ ਨੂੰ ਖੋ ਜਾਂਦੀ। ਇਹ ਪਲ ਸੁਪਨੇ ਵਰਗੇ ਸਨ, ਰੋਮਾਂਟਿਕ, ਭਾਵਨਾਤਮਕ ਅਤੇ ਰੋਮਾਂਸੀ। ਪਰ ਮੈਨੂੰ ਪਤਾ ਹੈ ਕਿ ਇਹ ਕਿੰਨਾ ਨਾਜ਼ੁਕ ਹੈ। ਅੱਜ ਵੀ ਜਦੋਂ ਮੈਂ ਇਹ ਯਾਦ ਕਰਦੀ ਹਾਂ, ਮੇਰਾ ਦਿਲ ਭਰ ਜਾਂਦਾ ਹੈ। ਇਹ ਮੇਰੀ ਜ਼ਿੰਦਗੀ ਦੀ ਕਹਾਣੀ ਹੈ, ਪਿਆਰ ਦੀ, ਜੋ ਰਿਸ਼ਤਿਆਂ ਦੀਆਂ ਹੱਦਾਂ ਨੂੰ ਪਾਰ ਕਰ ਗਈ।